ਸੁਹਾਵਰੋ ਕੁੜੀ ਨਾਲ ਦੋ ਦਿਨ ਨਿਆਣੇ ਉਹਨਾਂ ਨੇ ਕਿੰਨੇ ਕਿੰਨੇ ਦੀ ਕੀ ਲੋਕ ਦੀ ਗੱਲ ਆ ਨਾਲ ਬੱਚੇ ਉਹਨਾਂ ਨੂੰ ਲੋਕ ਕਿੰਨੇ ਦੇਣਾ ਹੈਗਾ ਮੈਂ ਉੱਥੇ ਬੈਠਾ ਹਾਂ ਜ਼ੁਕਵਿੰਡਰ ਕਾਰ ਮੈਂ ਤਲਵੰਡੀ ਤੋਂ ਬੇਗਵਾਲ ਨੂੰ ਆ ਰਿਹਾ ਹਾਂ ਐਡਸਨ ਦਾ ਮੈਨੂੰ ਪਤਾ ਨਹੀਂ ਚੱਲੇ ਪਿੱਛੋਂ ਆਇਆ ਕੋਈ ਬਲਸਰ ਤੇ ਦੋ ਤਨੁੰਡੇ ਉਹਨਾਂ ਨੇ ਸਪਰੇਅ ਕੀਤੀ ਆ ਅਮ ਫਰੋਜ ਸਿੰਘਵਾਲ ਦੇ ਲਾਕੇ ਮੇਰੇ ਚੈਨ ਨੇ ਖੋ ਕੇ ਚੱਲੇ ਗਏ ਨੇ ਟੱਕਾ ਮਾਰਿਆ ਮੈਨੂੰ ਸੱਟ ਕਾਫੀ ਲੱਗੀ ਮੇਰੇ ਪਤਾ ਨਹੀਂ ਚੱਲੇ ਉਹ ਕੌਣ ਕੋ ਕਿੰਨੇ ਵਜੇ ਆ ਰਹੇ ਸੀ ਕੀ ਕਰਨ ਆ ਰਹੇ ਸੀ ਬੁੱਧਾ ਮੈਂ ਮੈਡੀਸਨ ਲੈਣਾ ਆ ਰਿਹਾ ਸੀ ਜੀ ਇੱਕ ਸਵਾਇ ਇੱਕ ਦਾ ਟਾਈਮ ਸੀ ਮੈਕਸਮ ਮੈਡੀਸਨ ਲਈ ਚਲਦੀ ਜੇ ਸੱਟ ਲੱਗ ਗਿਆ ਠੀਕ ਹੋ ਕੇ ਫਿਰ ਲੱਗੂ ਚਾ ਨਹੀਂ ਲੱਗੇ ਸਰ ਸੱਟ ਆ ਫੇਸ ਤੇ ਕਰ ਦਿੰਦੇ ਲੱਤਾਂ ਦੇ ਗੋਡਿਆਂ ਤੇ ਸੱਟਾਂ ਕੱਸ ਲੱਗੀ ਕੀ ਮੰਗ ਕਰਦੇ ਕੁਝ ਕਰ ਸਕਦੇ ਸਹੀ ਕਿ ਪ੍ਰੋਟੈਕਸ਼ਨ ਦਿੱਤੀ ਜਾ ਲੈਡੀਸ ਕੱਲਾ ਜਾਣ ਸਕਦਾ ਕਿਤੇ ਵੀ ਕੋਈ ਗਨਾਲ ਬੱਚੇ ਹੁੰਦੇ ਤੇ ਫਿਰ ਕੁਝ ਵੀ ਹੋ ਸਕਦਾ ਆਪਾਂ ਨੂੰ ਨੱਕੇ ਲਾਏ ਜਾ ਹੋਰ ਵੀ ਕੋਈ ਬਾਤ ਦੱਸਤਾ ਹਾਂ ਹਾਂਜੀ ਅੱਜ ਤਿੰਨ ਵਾਰ ਦਾ ਤਾਂ ਹੋਈਆਂ ਨੇ ਨੂੰ ਤਨ ਕੋਸਟ ਕੋਣ ਲੈ ਕੇ ਆਇਆ ਤੇ ਦਲੇ ਨੂੰ ਸਰਪੰਚ ਸਾਹਿਬ ਸੀ ਇਲਾਕੇ ਪੈਂਦੇ ਉਹ ਲੈ ਕੇ ਆਏ ਨੇ ਛੱਕੇ ਔਰ ਮਨੋਸ਼ ਨੇ ਉਹ ਗੱਡੀ ਚੋਂ ਪਾ ਕੇ ਲੈ ਕੇ ਆਏ ਹਾਂਜੀ ਕੋਈ ਇਹ ਕੋਲ ਲਿਖੀਦਾ ਜ਼ਰਾ ਵਾਕਿਆ ਹੈ ਕਿ ਮਾਮਲਾ ਸਾਰਾ ਮੇਰੇ ਘਰ ਦੇ ਆ ਜੀ ਪਿੰਡੋਂ ਦਵਾਈ ਲੈਣ ਆਈ ਸੀਗੀ ਤੇ ਰਸਤੇ ਚ ਆਉਂਦੇ ਪਤਾ ਨਹੀਂ ਪਿੱਛੋਂ ਕਿਸੇ ਨੇ ਲੱਤ ਮਾਰੀ ਕਿ ਕੁਛ ਸਪਰੇਅ ਮਾਰੀ ਤੇ ਉਹ ਦਿਨ ਡਿੱਗ ਪਈ ਤੇ ਸੱਟਾਂ ਲੱਗ ਗਈ ਕਿਹੋ ਜਿਹੀ ਲੱਗੀ ਕੰਨੀ ਵਾਲੀ ਸੱਟ ਪਤਾ ਨਹੀਂ ਉਹਦਾ ਨਹੀਂ ਪਤਾ ਕਿੰਨੇ ਸੀਗੇ ਤੇ ਬਾਕੀ ਖੋਖ ਚੈਨੀ ਸੀਗੇ ਕੋਲ ਲੈ ਕੇ ਉਹ ਕਿ ਸਕੂਟਰੀ ਸਕਟਰੀ ਨੂੰ ਭੱਜ ਗਈ ਕੋਈ ਸੀਸੀਟੀਵੀ ਚਾਹੀ ਪਤਾ ਨਹੀਂ ਉਹ ਨਹੀਂ ਦੇਖਿਆ ਕੋਈ ਸ਼ਮ ਮੰਗੇ ਹੋਏ ਵੀ ਚਲੋ ਕੁਛ ਬਦਤਾਲ ਕੀਤੀ ਜਾਵੇ ਜੋ ਵੀ ਉਹ ਕੋਈ ਹਾਂ ਮੇਰਾ ਨਾਮ ਬਲਵਿੰਦਰ ਕੌਰ ਹੈ ਅਸੀਂ ਬੇਗੌਲਤੋਂ ਆਂਦੇ ਪਏ ਸੀ ਦਵਾਈ ਲੈ ਕੇ ਤੇ ਸਾਨੂੰ ਰਸਤੇ 'ਚ ਨਾ ਉਹਨਾਂ ਨੇ ਨਾ ਪਹਿਲਾਂ ਚੁੰਨੀ ਖੀਚੀ ਮੇਰੀ ਖਸਮੈਂ ਆ ਕਿ ਮੋਟਰਸਾਈਕਲ ਤੇ ਬੈਠੀ ਸੀ ਮੈਂ ਹਰੇ ਚੁੰਨੀ ਉਦਾਂ ਹੀ ਪਿੱਛੇ ਨੂੰ ਹਰੇ ਅੜ ਗਈ ਕਿਸ ਚੀਜ਼ ਨਾਲ ਮੈਂ ਪਿੱਛੇ ਦੇਖਣ ਲੱਗੀ ਤੇ ਉਹਨਾਂ ਨੇ ਮੇਰੀਆਂ ਵਾਲੀਆਂ ਲਾਗ ਤੇ ਭੱਜ ਗਏ ਉਦੋਂ ਪਤਾ ਲੱਗਾ ਕਿੰਨੇ ਨਾਲ ਸੀ ਦੋ ਜਣੇ ਸੀ ਵਾਲੀਆਂ ਕਿੰਨੇ ਗਿਣਤੀ ਸਨ ਤੇ ਸਤ ਕ੍ਰਾਮ ਦੀਆਂ ਸੀ ਕਿੰਨੇ ਵਜੇ ਵਾਰਦਾ ਸੀ 1 ਵਜੇ ਦੇ ਵਿੱਚ ਇੱਕ ਉਹ ਇੱਕ ਜਸ 10 ਮਿੰਟ ਵਿੱਚ ਉਹੀ ਹੈ ਕਿੱਧਰ ਨੂੰ ਗਏ ਬੰਦੇ ਬਾਅਦ ਚ ਉਹ ਇਧਰ ਨੂੰ ਮੇ ਨਿੱਕੀ ਮਿਆਣੀ ਚੱਲ ਗਏ ਸਭਾਨਪੁਰ ਰੋਡ ਤੇ ਅਗਰ ਕੀ ਨਾ ਆਪਣਾ ਜਰਨੈਲ ਸਿੰਘ ਜਿਹੜੀ ਵਾਰਦਾਤ ਹੋਈ ਹੈ ਕਿਸ ਤਰ੍ਹਾਂ ਇਹ ਤੁਹਾਨੂੰ ਕੀ ਲੱਗਦੀ ਹੈ ਇਹ ਮੇਰੇ ਮੈਸੇਜ ਹੈਗੇ ਅਸੀਂ ਦਵਾਈ ਲੈਣ ਜਾ ਰਹੇ ਸੀ ਰਸਤੇ 'ਚ ਆ ਕੇ ਸਾਨੂੰ ਨੇੜੇ ਪਿੰਡੇ ਇਹਨਾਂ ਨੇ ਸਕੂਲ ਲਾਗੇ ਵਾਰਦਾਤ ਨੂੰ ਅੰਜਾਮ ਦਿੱਤਾ ਇਹਨਾਂ ਨੇ ਤੇ ਮੋਰਸਲ ਇਹਨਾਂ ਕੋ ਬਿਨਾ ਨੰਬਰ ਪਲੇਟ ਤੋਂ ਘੁੰਮ ਰਹੇ ਸੀ ਸਰਕਾਰ ਨੂੰ ਇਹਨਾਂ ਤੇ ਉੱਤੇ ਨਾਥ ਪਾਣੀ ਚਾਹੀਦੀ ਹੈ ਇਥੇ ਦੇ ਰਾਤ ਬੋਲ ਮਾਰੇ ਹੋ ਗਏ ਨੇ ਕਿੰਨੀਆਂ ਵਾਰ ਦਤਾ ਹੋ ਗਿਆ ਅੱਜ ਕਿੰਨੇ ਤੋਂ ਤੋਹ ਤੈਨੇ ਲਗਾਤਾਰ ਵਾਰ ਦਤਾ ਹੋਇਆ ਦੇ ਅੱਜ ਕਿ ਦਿਨ ਚ ਕੀ ਮੰਗ ਕਰਦੇ ਸਰਕਾਰ ਕੋਈ ਮੰਗ ਕਰਦੇ ਸੁਰੱਖਿਆ ਕਰੇ ਲੋਕਾਂ ਦਾ ਖਿਆਲ ਰੱਖੇ ਤੁਸੀਂ ਪ੍ਰਸ਼ਾਸਨ ਦੇ ਧਿਆਨ ਚ ਨਹੀਂ ਆਤਾ ਪ੍ਰਸ਼ਾਸਨ ਧਿਆੜਾ ਹੀ ਤੁਹਾਨੂੰ ਦੱਸ ਰਿਹਾ ਕਿ ਪ੍ਰਸ਼ਾਸਨ ਇਹਦੇ ਪਰਚ ਕੱਲਾ ਹੋਣਾ ਚਾਹੀਦਾ ਸਾਡਾ ਪਿੰਡ ਫਤੇਗੜ ਜੋ ਨਿੱਕੀ ਮਿਆਣੀ ਦੇ ਨਾਲ ਹੈ ਸਾਡਾ ਪਿੰਡ ਫਤੇਗੜੇ ਕਿ ਮੇਰੀ ਮਾਤਾ ਦਾ ਨਾਮ ਹੈ ਰਵੇਲ ਕੋਰ ਅਸੀਂ ਮਤਲਬ ਅੰਦਰ ਬੈਠੇ ਹੋਏ ਸੀ ਉਸ ਤੋਂ ਬਾਅਦ ਮਾਤਾ ਜੀ ਸਾਡੇ ਗਲੀ ਦੇ ਵਿੱਚ ਗਏ ਨੇ ਇਹ ਬਜ਼ੁਰਗ ਨੇ ਇਹਨਾਂ ਦੀ ਉਮਰ 87 ਈਅਰ 올ਡ ਨੇ ਤੇ ਗਲੀ ਦੇ ਵਿੱਚ ਗਏ ਨੇ ਉਹ ਰੋਡ ਤੇ ਛੋਟੀ ਜਿਹੀ ਜਗ੍ਹਾ ਸੀ ਬੈਠਣ ਵਾਲੀ ਉੱਥੇ ਹਵਾ ਮਤਲਬ ਬੈਠ ਗਏ ਨੇ ਉੱਥੇ ਤੇ ਦੋ ਲੜਕੇ ਜਿਹੜੇ ਆਏ ਨੇ ਉਹ ਮਤਲਬ ਇਹਨਾਂ ਨੂੰ ਬੈਕਸਾਈਡ ਤੋਂ ਵੇਖ ਕੇ ਉਹਨਾਂ ਨੇ ਵਾਲੀਆਂ ਖਿੱਚ ਕੇ ਲੈ ਗਏ ਨੇ ਮਾਤਾ ਨੇ ਕੋਸ਼ਿਸ਼ ਕੀਤੀ ਲੇਕਿਨ ਬਜ਼ੁਰਗ ਨੇ ਉਹ ਵਿਚਾਰਿਆਂ ਨੂੰ ਕੋਈ ਚਲੋ ਇੰਨਾ ਸ਼ੁਕਰ ਹੈ ਕਿ ਮਤਲਬ ਉਹਨਾਂ ਦੀ ਕੋਈ ਸਰਟੀਫਿਕੇਟ ਨਹੀਂ ਲੱਗੀ ਲੇਕਿਨ ਮੈਂ ਚਾਹਨਾ ਕਿ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਬਾਕੀ ਜੋ ਸਾਡੇ ਚ ਕੈਮਰੇ ਚ ਫੁਟੇਜ ਆ ਰਹੇ ਨੇ ਉਹ ਤੁਹਾਨੂੰ ਅਸੀਂ ਜਲਦ ਮਦਦ ਦੇਵਾਂਗੇ ਕਿ ਤੁਸੀਂ ਉਹ ਤੁ ਚੈੱਕ ਕਰ ਸਕਦੇ ਹੋ ਕਿਦਾਂ ਵੀ ਹੈ ਵਾਲੀਆਂ ਕਿੰਨੇ ਟੋਲੇ ਦੀਆਂ ਸੀ ਵਾਲੀਆਂ ਹੈਗੀਆਂ ਮਤਲਬ ਕੀਮਤ ਹੋਈ ਨਹੀਂ ਉਹੀ 1 70000 ਕੇ ਦੇ ਕਰੀਬ ਹੋਏਗੀ ਜੋ ਵੀ ਹੈ ਮਤਲਬ 1 ਟੋਲੇ ਤੋਂ ਉੱਪਰ ਹੈ ਜਿਆਦਾ ਜਿਹੜੇ ਪਰ ਲekin ਜੋ ਚੋਰੀਆਂ ਦਾ ਘਟਨਾ ਹੋ ਰਹੀਆਂ ਨੇ ਇਹਨਾਂ ਤੇ ਮਤਲਬ ਗੌਰ ਕੀਤਾ ਜਾਵੇ ਪ੍ਰਸ਼ਾਸਨ ਸਾਰਿਆ ਸੀ ਪੁਲਿਸ ਕੋ ਪਹੁੰਚ ਕੀਤੀ ਅਸੀਂ ਪੁਲਿਸ ਕੋ ਉੱਥੇ ਗਏ ਆ ਲੇਕਿਨ ਉਹਨਾਂ ਨੇ ਕਹਿੰਦੇ ਸਾਡੀ ਕਾਨਫਰੰਸ ਚੱਲ ਰਹੀ ਏ ਤੇ ਉਹਨਾਂ ਨੇ ਸਾਨੂੰ ਅੰਦਰ ਕੋਈ ਬੈਠਾ ਸੀ ਬਾਰ ਸੰਤਰੀ ਉਹਨਾਂ ਨੇ ਨਹੀਂ ਅੰਦਰ ਜਾਣ ਦਿੱਤਾ ਕਿਹੜੀ ਜਗ੍ਹਾ ਬੇਗੋ ਵਾਲਾ ਥਾਣੇ ਚ ਗਏ ਆ ਸੀ ਕੰਪਲੇਨ ਲਿਖਾਣ ਵਾਸਤੇ ਲੇਕੇ ਅਸੀਂ ਵਾਪਸ ਮੋੜ ਕੇ ਆ ਗਏ ਆ ਬਾਕੀ ਦੇਖਨੇ ਆ ਉਹਨਾਂ ਕੋ ਜਾਣੇ ਆ ਫੇਰ ਦੁਬਾਰਾ ਕੰਪਲੇਨ ਜ਼ਰੂਰ ਕਰਾਂਗੇ ਅਸੀਂ ਚਾਹਦੇ ਆ ਕਿ ਸਾਰਾ ਮਤਲਬ ਕੰਟਰੋਲ ਕੀਤਾ ਜਾਵੇ ਇਸ ਜੋ ਘਟਨਾ ਹੋ ਰਹੀਆਂ ਨੇ ਕਿਸੇ ਨਾਲ ਵੀ ਹੋ ਸਕਦੀਆਂ ਨੇ ਕਿ ਅਸੀਂ ਦਾ ਕੰਟਰੋਲ ਕੀਤਾ ਜਾਵੇ